ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ Japji Sahib ਦੀ ਸੱਤਵੀਂ ਪੌੜੀ ਤੇ ਵਿਚਾਰ ਕਰਾਂਗੇ ਤੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਗੁਰੂ ਨਾਨਕ ਦੇਵ ਜੀ ਸਾਨੂੰ ਇਸ ਪੌੜੀ ਵਿੱਚ ਕੀ ਸਮਝਾਉਣਾ ਚਾਹੁੰਦੇ ਨੇ। ਬਾਬਾ ਜੀ ਕਹਿੰਦੇ ਨੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਭਾਵ ਜੇ ਹਠ ਯੋਗ ਆਦਿ ਸਾਧਨਾਵਾਂ ਕਰਕੇ ਤੇਰੀ ਉਮਰ 4 ਯੁੱਗਾਂ ਜਿੰਨੀ ਹੋ ਜਾਵੇ ਤੇ ਇਸ ਤੋਂ ਵੀ 10 ਗੁਣਾ ਹੋ ਜਾਵੇ, ਮਤਲਬ 40 ਯੁੱਗਾਂ ਜਿੰਨੀ ਵੀ ਹੋ ਜਾਵੇ। ਨਵਾ ਖੰਡਾ ਵਿੱਚ ਜਾਣੀਐ ਨਾਲ ਚੱਲੇ ਸਭ ਕੋਏ। 9 ਖੰਡਾਂ ਤੱਕ ਤੇਰਾ ਨਾਮ ਚੱਲਦਾ ਹੋਵੇ, ਇੱਕ ਖੰਡ ਵਿੱਚ 8 ਗ੍ਰਹਿ ਤੇ 9 ਖੰਡਾਂ ਤੱਕ ਭਾਵ 72 ਗ੍ਰਹਿਾਂ ਤੱਕ ਜੇ ਤੇਰਾ ਨਾਮ ਚੱਲਦਾ ਹੋਵੇ ਤੇ ਤੇਰੀ ਹਰ ਪਾਸੇ ਜੈ ਜੈਕਾਰ ਹੁੰਦੀ ਹੋਵੇ, ਸਾਰੀ ਦੁਨੀਆ ਤੇਰੇ ਨਾਲ ਚੱਲਦੀ ਹੋਵੇ, ਤੇਰੇ ਕਹੇ ਤੇ ਚੱਲਦੀ ਹੋਵੇ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇ। ਹਰ ਦੁਨੀਆਦਾਰ ਕਹਿੰਦਾ ਹੋਵੇ ਕਿ ਇਸ ਵਰਗਾ ਕੋਈ ਨਹੀਂ ਬਣ ਸਕਦਾ ਤੇ ਤੇਰਾ ਹਰ ਪਾਸੇ ਨਾਮ ਚੱਲਦਾ ਹੋਵੇ, ਸਾਰੀ ਦੁਨੀਆ ਤੇਰੇ ਜਸ ਗਾਉਂਦੀ ਹੋਵੇ, ਭਾਵ ਤੇਰੇ ਗੁਣਾਂ ਨੂੰ ਗਾਉਂਦੀ ਹੋਵੇ। ਪਰ ਬਾਬਾ ਜੀ ਕਹਿੰਦੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਭਾਵ ਜੇ ਤੂੰ ਉਸ ਦੀ ਕਿਰਪਾ ਵਾਲੀ ਨਜ਼ਰ 'ਚ ਨਾ ਆਇਆ ਤਾਂ ਬਾਬਾ ਜੀ ਕਹਿੰਦੇ ਇੱਥੇ ਹੀ ਤੇਰੇ ਵਾਸਤੇ ਭੀੜਾਂ ਇਕੱਠੀਆਂ ਹੋਣਗੀਆਂ, ਪਰ ਰੱਬ ਦੀ ਦਰਗਾਹ ਵਿੱਚ ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ। ਚਾਹੇ ਕਿੰਨੇ ਵੀ ਚੰਗੇ ਕਰਮ ਕਰ ਲਵੋ, ਪੁੰਨ ਕਮਾ ਲਵੋ, ਪਰ ਉਸ ਦੇ ਨਾਮ ਬਿਨਾਂ ਸਭ ਬੇਕਾਰ ਹੈ। ਉਸ ਦੇ ਨਾਮ ਬਿਨਾਂ ਚੰਗੇ ਕਰਮ ਕਮਾਉਣਾ ਵੀ ਹਉਮੈ ਹੈ। ਤੇ ਜੇ ਤੂੰ ਹਉਮੈ ਵਿੱਚ ਆ ਕੇ ਕੁਛ ਵੀ ਕਰ ਰਿਹਾ ਹੈ ਤਾਂ ਤੇਰਾ ਹਾਲ ਕੀ ਹੋਵੇਗਾ? ਅੱਗੇ ਬਾਬਾ ਜੀ ਦੱਸਦੇ ਨੇ ਕਿ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਭਾਵ ਤੈਨੂੰ ਕੀੜੇ ਦੇ ਜ਼ਖਮ ਦੇ ਵਿਚਲਾ ਕੀੜਾ ਬਣਾ ਦਿੱਤਾ ਜਾਵੇਗਾ ਤੇ ਰੱਬ ਨੂੰ ਭੁੱਲਣ ਦਾ ਦੋਸ਼ ਵੀ ਲਗਾਇਆ ਜਾਵੇਗਾ, ਕਿਉਂਕਿ ਦੁਨੀਆਦਾਰ ਬਣ ਕੇ ਤੂੰ ਸਭ ਕੁਛ ਕਮਾਇਆ, ਸਭ ਕੁਛ ਪ੍ਰਾਪਤ ਕੀਤਾ, ਪਰ ਉਸ ਸੱਚੇ ਪਿਤਾ ਪਰਮਾਤਮਾ ਦੀ ਨਜ਼ਰ ਹੇਠ ਨਹੀਂ ਆਇਆ, ਉਸ ਦੇ ਨਾਮ ਨਾਲ ਨਹੀਂ ਜੁੜਿਆ। ਤੇਰੇ ਵਿੱਚ ਹਉਮੈ ਭਰੀ ਰਹੀ ਤੇ ਹਉਮੈ ਕਦੇ ਕਿਸੇ ਅੰਦਰੋਂ ਮਰ ਹੀ ਨਹੀਂ ਸਕਦੀ ਜਦੋਂ ਤੱਕ ਉਹ ਗੁਰੂ ਨੂੰ ਸਮਰਪਿਤ ਨਹੀਂ ਹੋ ਜਾਂਦਾ। ਸੋ ਨਾਮ ਤੋਂ ਬਿਨਾਂ ਕੀਤੇ ਪੁੰਨ ਦਾਨ ਵੀ ਬੇਕਾਰ ਹਨ। ਬਾਬਾ ਜੀ ਕਹਿੰਦੇ ਨੇ ਨਾਮ ਹੀ ਉੱਤਮ ਹੈ। ਅੱਗੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਹੇ ਨਾਨਕ, ਬਸ ਉਸ ਦੇ ਨਾਮ ਵਿੱਚ ਹੀ ਇਹ ਸਮਰੱਥਾ ਹੈ ਕਿ ਉਹ ਨਿਰਗੁਣਿਆਂ ਨੂੰ ਵੀ ਗੁਣੀ ਬਣਾ ਸਕਦਾ ਹੈ ਤੇ ਗੁਣਵੰਤਿਆਂ ਨੂੰ, ਗੁਣਧਾਰੀਆਂ ਨੂੰ ਹੋਰ ਗੁਣ ਦੇ ਸਕਦਾ ਹੈ। ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਏ ਕਰੇ। ਭਾਵ ਉਸ ਜੈਸਾ ਕੋਈ ਹੋਰ ਨਹੀਂ ਦਿਖਦਾ ਜੋ ਨਿਰਗੁਣ ਜੀਵਾਂ ਨੂੰ ਗੁਣ ਦੇ ਸਕਦਾ ਹੋਵੇ। ਉਹੀ ਬਸ ਇੱਕ ਹੈ ਜੋ ਸਭ ਕੁਝ ਕਰਤਾ ਕਾਰ ਹੈ।
ਇਸ ਪੌੜੀ ਤੋਂ ਸਾਨੂੰ ਕਿੰਨੀ ਸੋਹਣੀ ਸਿੱਖਿਆ ਮਿਲਦੀ ਹੈ ਕਿ ਸਭ ਤੋਂ ਪਹਿਲਾਂ ਨਾਮ ਲਵੋ, ਸਭ ਤੋਂ ਪਹਿਲਾਂ ਉਸ ਨੂੰ ਸਿਮਰੋ, ਫਿਰ ਕੋਈ ਹੋਰ ਚੰਗਾ ਕਰਮ ਕਰੋ। ਪਰ ਕਈ ਵਾਰ ਆਪਾਂ ਸੋਚਦੇ ਰਹਿੰਦੇ ਹਾਂ ਕਿ ਅਸੀਂ ਕਿਸੇ ਦਾ ਕੋਈ ਮਾੜਾ ਨਹੀਂ ਕਰਦੇ, ਅਸੀਂ ਚੰਗੇ ਹਾਂ, ਅਸੀਂ ਸਭ ਦਾ ਚੰਗਾ ਲੋਚਦੇ ਹਾਂ, ਸਾਰੇ ਲੋਕ ਸਾਨੂੰ ਪਸੰਦ ਕਰਦੇ ਆ ਤੇ ਇੰਨਾ ਹੀ ਕਾਫੀ ਹੈ। ਪਰ ਬਾਬਾ ਜੀ ਤਾਂ ਇਸ ਪੌੜੀ ਦੇ ਵਿੱਚ ਕੁਝ ਹੋਰ ਹੀ ਕਹਿ ਰਹੇ ਨੇ। ਉਹ ਕਹਿੰਦੇ ਇਹ ਸਭ ਕੁਝ ਨਾਮ ਤੋਂ ਬਿਨਾਂ ਬੇਕਾਰ ਹੈ। ਭਾਵ ਸਾਨੂੰ ਨਾਮ ਜਪਣਾ ਚਾਹੀਦਾ ਹੈ, ਕਿਉਂਕਿ ਸਾਨੂੰ ਮਨੁੱਖਾ ਜੀਵਨ ਰੱਬ ਨੂੰ ਲੱਭ ਕੇ ਉਸ ਦੇ ਨਾਲ ਮਿਲਾਪ ਕਰਨ ਦੇ ਲਈ ਹੀ ਮਿਲਿਆ ਹੈ। ਜਿੱਦਾਂ ਬਾਬਾ ਜੀ ਕਹਿੰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਆਪਾਂ ਮਿਲਦੇ ਹਾਂ 8ਵੀਂ ਪੌੜੀ ਦੀ ਵਿਆਖਿਆ ਦੇ ਨਾਲ।